Jaishankar meets China's Wang Yi, says LAC must be respected. ਇੱਕ ਪਾਸੇ ਤਾਂ ਤੁਹਾਡਾ ਪ੍ਰਾਈਮ ਮਿਨਿਸਟਰ ਪਾਰਲੀਮੈਂਟ 'ਚ ਖਲੋ ਕੇ ਕਹਿੰਦਾ ਹੈ ਕਿ ਨਾ ਕੋਈ ਆਇਆ, ਨਾ ਕੋਈ ਗਿਆ, ਨਾ ਕੋਈ ਘੁਸਾ। ਜੇ ਤੁਹਾਡੀ ਪੋਜੀਸ਼ਨ ਇਹ ਹੈ ਪਬਲਿਕਲੀ ਕਿ ਵੀ ਕੋਈ ਜਿਹੜਾ ਆਇਆ ਹੀ ਨਹੀਂ, ਫਿਰ ਤੁਸੀਂ ਕਿਹੜੀ LAC ਦਾ ਰਿਸਪੈਕਟ ਕਰਨ ਦੀ ਗੱਲ ਕਰਦੇ ਹੋ? ਮੰਦਰਾਂ ਚੋਂ ਤੇ ਦੂਜੇ ਤੀਜੇ ਤਾਂ ਹੋਇਆ ਜੀ ਮੂਰਤੀਆਂ ਹਟਾ ਦਿਓ। ਉਹਨਾਂ ਨੇ ਕਿਹਾ ਫਿਰ ਤਾਂ ਭਗਵਾਨ ਹੀ ਕੋਈ ਨਹੀਂ ਬਚੇਗਾ, ਸਾਰੇ ਮੰਦਰਾਂ 'ਚ ਤਾਂ ਚੀਨ ਦੀਆਂ ਬਣੀਆਂ ਮੂਰਤੀਆਂ। ਐਪਾਂ ਹਟਾਤੀਆਂ ਜੀ, ਇਹ ਅਸੀਂ ਐਪ ਹਟਾਤੀ, ਉਹ ਹਟਾਤੀ, ਲੇਕਿਨ ਵਪਾਰ ਇਹਨਾਂ 4 ਸਾਲਾਂ 'ਚ ਹਰ ਸਾਲ 5 ਬਿਲੀਅਨ ਵੱਧ ਜਾਂਦਾ। ਉਹ ਤਾਂ ਈਵਨ ਇਹਨਾਂ ਦੋਨਾਂ ਨੂੰ ਵੀ ਚਾਈਨਾ ਦਾ ਹਿੱਸਾ ਮੰਨਦੇ, ਉਹ ਕਹਿੰਦੇ ਨੇ ਸਾਊਥ ਤਿੱਬਤ, ਅਰੁਣਾਚਲ ਪ੍ਰਦੇਸ਼ ਨੂੰ, ਲੇਕਿਨ ਇਹਨਾਂ ਦੀ ਇੰਨੀ ਹਿੰਮਤ ਨਹੀਂ ਕਿ ਇਹ ਕਹਿਣ ਕਿ ਜੀ ਸਾਡਾ ਏਰੀਆ ਤੁਸੀਂ ਅਗਰੈਸਰ ਹੋ।
Welcome back in our program. So viewers, ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਗੱਲਬਾਤ ਜਾਰੀ ਸੀ ਕਿ SOCO ਦਾ ਜਿਹੜਾ ਸੰਮੇਲਨ ਹੈ ਉਹ ਹੋ ਰਿਹਾ ਹੈ। ਸੋ ਉਸ ਦੌਰਾਨ ਵੀ ਇਸ ਸੈਗਮੈਂਟ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ SCO ਦੇ ਸੰਮੇਲਨ ਦੌਰਾਨ ਸਾਈਡ ਲਾਈਨ ਤੇ ਭਾਰਤੀ ਵਿਦੇਸ਼ ਮੰਤਰੀ ਨੇ ਚੀਨ ਦੇ ਵਿਦੇਸ਼ ਮੰਤਰੀ ਨਾਲ ਮੁਲਾਕਾਤ ਕੀਤੀ ਹੈ ਤੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ LAC ਦਾ ਜਿਹੜਾ ਸਨਮਾਨ ਕੀਤਾ ਜਾਵੇ ਅਤੇ ਸਵਾਲ ਪੈਦਾ ਹੁੰਦਾ ਹੈ ਕਿ ਜੇ ਭਾਰਤ ਦਾ ਪ੍ਰਧਾਨ ਮੰਤਰੀ ਚੀਨ ਨੂੰ ਹਮਲਾਵਰ ਹੀ ਨਹੀਂ ਮੰਨਦਾ, ਫਿਰ ਕਿਹੜੇ LAC ਦਾ ਸਨਮਾਨ ਕੀਤਾ ਜਾਵੇ? ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਅਸੀਂ ਹੁਣੇ ਹੀ ਆਸਤਾਨਾ ਕਜ਼ਾਕਿਸਤਾਨ ਦੀ ਰਾਜਧਾਨੀ ਦੇ ਵਿੱਚ SCO summit ਦਾ ਜ਼ਿਕਰ ਕੀਤਾ, ਜਿੱਥੋਂ ਮੋਦੀ ਗੈਰ ਹਾਜ਼ਰ ਰਿਹਾ, ਅਮਰੀਕਾ ਤੋਂ ਡਰਦਾ ਔਰ ਉਹਨੇ ਆਪਣੀ ਥਾਂ ਐਸ ਜੈਸ਼ੰਕਰ ਨੂੰ ਭੇਜਿਆ। ਸੋ ਜ਼ਾਹਰ ਹੈ ਕਿ ਬਾਕੀ ਤਾਂ ਜਿਵੇਂ ਪੁਤਿਨ ਉੱਥੇ ਹੈ, ਸ਼ੀ ਜਿਨਪਿੰਗ ਉੱਥੇ ਹੈ ਔਰ ਚਾਈਨਾ ਡੋਮੀਨੇਟਡ SCO ਹੈ। ਸੋ ਉਹਨਾਂ ਦਾ ਫੋਰਨ ਮਿਨਿਸਟਰ ਵੀ ਮਿਸਟਰ ਵੈਂਗ ਯੀ ਚਾਈਨਾ ਦਾ, ਉਹ ਵੀ ਆਸਤਾਨਾ ਚ ਆਇਆ ਹੋਇਆ। ਸੋ ਐਸ ਜੈਸ਼ੰਕਰ ਜਿਹੜਾ ਕਿ ਮੋਦੀ ਦਾ ਸੁਨੇਹਾ ਪੜ੍ਹਨ ਲਈ ਆਇਆ, ਉਸ ਦੇ ਨਾਲ ਇੱਕ ਸਾਈਡਲਾਈਨ ਮੀਟਿੰਗ ਜਿਹੜੀ ਹੈ ਉਹ ਮਿਸਟਰ ਵੈਂਗ ਯੀ ਦੀ ਹੋਈ। ਔਰ ਨਿਕਲਣਾ ਨਿਕਲਾਣਾ ਕੀ ਸੀ, ਕਿਉਂਕਿ ਪਿਛਲੇ 12 ਮਹੀਨੇ ਚ ਆਲਮੋਸਟ ਇੱਕ ਸਾਲ 'ਚ ਤੀਸਰੀ ਮੀਟਿੰਗ ਹੈ ਦੋਨੋਂ ਫੋਰਨ ਮਿਨਿਸਟਰਸ ਦੀ। ਉਹਦੇ 'ਚ ਉਹੀ ਹੁੰਦਾ ਹੈ ਕਿ ਜੀ ਅਸੀਂ ਗੱਲਬਾਤ ਕਰ ਰਹੇ ਹਾਂ, ਗੱਲਬਾਤ ਹੋਣੀ ਚਾਹੀਦੀ ਹੈ, ਗੱਲਬਾਤ ਕਰਦੇ ਰਹਾਂਗੇ, ਨਤੀਜੇ ਨਿਕਲਣੇ ਚਾਹੀਦੇ ਨੇ, ਨਤੀਜੇ ਨਿਕਲਣਗੇ। ਲੇਕਿਨ ਜਿਹੜੀਆਂ ਉਹਨਾਂ ਦੀਆਂ ਕਮਾਂਡਰ ਲੈਵਲ ਟਾਕਸ ਵੀ ਹੋਈਆਂ, ਉਹ ਵੀ ਮੇਰਾ ਖਿਆਲ ਹੈ 14 ਮੀਟਿੰਗਸ ਹੋਈਆਂ, ਉਹਨਾਂ 'ਚ ਵੀ ਉਹ ਡੈਪਸੌਂਗ ਹੋਏ, ਡੈਪਚੌਂਗ ਹੋਏ। ਕੋਈ ਚਾਈਨਾ ਨੇ ਤਾਂ ਆਪਣੇ ਔਰ ਇਹਨਾਂ ਦੇ ਆਪਣਾ ਉੱਥੋਂ ਦਾ ਜਿਹੜੇ ਕੌਂਸਲਰ ਔਰ ਦੂਜਿਆਂ ਦਾ ਮੰਨਣਾ ਕਿ ਕਿੰਨੇ ਜਿਹੜੇ ਪੁਆਇੰਟ ਸੀ, ਜਿਹੜੇ ਪੈਟਰੋਲਿੰਗ ਪੁਆਇੰਟ ਸੀ, ਉਹਦੇ ਤੇ ਕਿੰਨਿਆਂ ਤੇ ਤਾਂ ਹੁਣ ਜਾ ਹੀ ਨਹੀਂ ਸਕਦੇ।
ਔਰ ਹੁਣ ਵੀ ਜਦੋਂ ਇਹ ਦੋਨੋਂ ਮਿਲੇ, ਹਾਲਾਂ ਜਿਹੜੀ ਪਿਕਚਰ ਬਾਅਦ ਚ ਮੀਡੀਆ 'ਚ ਆਈ ਹੈ, ਉਹਦੇ 'ਚ ਫਰੋਜ਼ਨ ਲੱਗਦੇ ਨੇ ਕਿ ਵੀ ਦੋਨੋਂ ਫਰੀਜ਼, ਕੋਈ ਗਰਮਜੋਸ਼ੀ ਤਾਂ ਦੂਰ ਦੀ ਗੱਲ, ਕਿਉਂਕਿ ਇੱਕ ਤਾਂ ਚਾਈਨਾ ਇਹਦੇ ਤੋਂ ਹੀ ਅਫੈਂਡ ਹੋਇਆ ਹੋਏਗਾ ਵੀ ਮੋਦੀ ਆਇਆ ਹੀ ਨਹੀਂ ਹੈ। ਸੈਕੰਡਲੀ ਇਹ ਹੈ ਵੀ ਤੁਸੀਂ ਤਰਲੇ ਕਰ ਕਰਕੇ ਮੀਟਿੰਗ ਮੰਗਦੇ ਹੋ ਰਸ਼ੀਆ ਨੂੰ ਵਿੱਚ ਪਾ ਕੇ, ਕਿਉਂਕਿ ਜਦੋਂ ਗਲਵਾਨ ਦਾ ਘਟਨਾਕ੍ਰਮ ਹੁੰਦਾ ਹੈ 2020 ਚ, ਤੇ ਰਸ਼ੀਆ ਦੀ ਮਿੰਨਤ ਕਰਕੇ ਦੋਨੋਂ ਵਾਰੀ ਜਿਹੜਾ ਐਸ ਜੈਸ਼ੰਕਰ ਔਰ ਫੋਰਨ ਮਿਨਿਸਟਰ ਰਸ਼ੀਆ ਮਾਸਕੋ 'ਚ ਹੀ ਮਿਲੇ ਸੀ। ਪਰ ਤੁਸੀਂ ਫੇਰ ਜਾ ਕੇ ਅਮਰੀਕਾ ਦੀ ਕੱਛ 'ਚ ਵੜ ਜਾਂਦੇ ਹੋ, ਜੋ ਚਾਈਨਾ ਦੇ ਮੈਂ ਕੰਟੈਕਸਟ ਗੱਲ ਕਰ ਰਿਹਾ। ਪਰ ਇਹਦੇ 'ਚ ਹੁਣ ਇਹ ਖਬਰ ਇਹ ਹੈ, Jaishankar meets China's Wang Yi, says LAC must be respected. ਔਰ ਇਹ ਸਾਈਡਲਾਈਨ ਮੀਟਿੰਗ ਹੋਈ, ਉਹਨਾਂ ਨੇ ਕਿਹਾ ਜੀ ਦੇਖੋ, ਜਿਹੜੀ LAC, Line of Actual Control, ਉਹਦਾ ਰਿਸਪੈਕਟ ਜਿਹੜਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇਹ ਬੜਾ ਇੰਪੋਰਟੈਂਟ ਹੈ ਕਿ for peace and tranquility in the border areas ਹਮੇਸ਼ਾ ਰਹੇ। ਹੁਣ ਕੋਈ ਸਿੱਧਾ ਸਵਾਲ ਪੁੱਛ ਸਕਦਾ ਹੈ ਕਿ ਵੀ ਤੁਸੀਂ ਇੱਕ ਪਾਸੇ ਤਾਂ ਤੁਹਾਡਾ ਪ੍ਰਾਈਮ ਮਿਨਿਸਟਰ ਪਾਰਲੀਮੈਂਟ 'ਚ ਖਲੋ ਕੇ ਕਹਿੰਦਾ ਹੈ ਕਿ ਨਾ ਕੋਈ ਆਇਆ, ਨਾ ਕੋਈ ਗਿਆ, ਨਾ ਕੋਈ ਘੁਸਾ। ਹਾਂ, ਦਹਿਸ਼ਤਗਰਦੀ ਦੇ ਮਾਮਲੇ 'ਚ ਜ਼ਰੂਰ ਹੁਣ ਵੀ ਪਾਰਲੀਮੈਂਟ ਦੀ ਸਪੀਚ ਮੋਦੀ ਨੇ ਕਿਹਾ ਕਿ 214 से पहले यहाँ आके मारते थे दहशतगर्द, अब हम घर में घुस के मारते। ਸੋ ਮਤਲਬ ਉਹ ਮੰਨ ਰਿਹਾ ਹੈ ਕਿ ਵੀ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਅਸੀਂ ਕਰ ਰਹੇ ਹਾਂ। ਪਰ ਜਦੋਂ ਚਾਈਨਾ ਦਾ ਇਹ ਆਂਦਾ ਔਰ ਇਹਨਾਂ ਦਾ ਆਈਡੀਆਲੋਗ, ਹਿੰਦੂ ਤੋਂ ਵੀ ਆਈਡੀਆਲੋਗ, ਸੁਬਰਾਮਨੀਅਮ ਸਵਾਮੀ ਵੀ ਇਹ ਕਹਿੰਦਾ ਹੈ ਕਿ 4000 ਕਿਲੋਮੀਟਰ ਦੀ ਜਿਹੜੀ ਧਰਤੀ ਹੈ, ਉਹ ਚਾਈਨਾ ਨੇ ਇਹਨਾਂ ਤੋਂ ਖੋਹੀ ਹੈ ਇਹਨਾਂ ਸਾਲਾਂ 'ਚ, ਔਰ ਇਹ ਬਿਲਕੁਲ ਨਹੀਂ, ਇਹ ਕਹਿਣ ਨੂੰ ਹੀ ਤਿਆਰ ਨਹੀਂ। ਜੇ ਤੁਹਾਡੀ ਪੋਜੀਸ਼ਨ ਇਹ ਹੈ ਪਬਲਿਕਲੀ ਕਿ ਵੀ ਕੋਈ ਜਿਹੜਾ ਆਇਆ ਹੀ ਨਹੀਂ, ਫਿਰ ਤੁਸੀਂ ਕਿਹੜੀ LAC ਦਾ ਰਿਸਪੈਕਟ ਕਰਨ ਦੀ ਗੱਲ ਕਰਦੇ ਹੋ? ਸੋ ਮਤਲਬ ਇਹ ਹੈ ਵੀ ਇਹ ਲੋਕਾਂ ਨਾਲ ਵੀ ਝੂਠ ਬੋਲਦੇ ਨੇ, ਪਾਰਲੀਮੈਂਟ 'ਚ ਖਲੋ ਕੇ ਵੀ ਝੂਠ ਬੋਲਦੇ ਨੇ, ਔਰ ਜੇ ਤੁਸੀਂ ਚਾਈਨਾ ਦੇ ਸਾਹਮਣੇ ਦੇਖੋ ਤਾਂ ਫਿਰ ਉੱਥੇ ਭਿੱਜੀ ਬਿੱਲੀ ਬਿੱਲੀ ਬਣੇ ਹੁੰਦੇ ਨੇ। ਔਰ ਹਕੀਕਤ ਇਹ ਹੈ ਕਿ ਇੱਕ ਸਟੇਜ ਤੇ ਕੁਝ ਸਾਲ ਪਹਿਲਾਂ ਤੱਕ ਸਭ ਤੋਂ ਵੱਡਾ ਟ੍ਰੇਡ ਪਾਰਟਨਰ ਜਿਹੜਾ ਚੀਨ, ਜਿਹੜਾ ਭਾਰਤ ਦਾ ਸੀ, ਉਹ ਅਮਰੀਕਾ ਸੀ। ਹੁਣ 120 ਬਿਲੀਅਨ ਡਾਲਰ ਦਾ ਸਰਪਲਸ ਟ੍ਰੇਡ ਚਾਈਨਾ ਦੇ ਨਾਲ ਭਾਰਤ ਕਰਦਾ। ਕਿ ਵੀ ਜੇ ਤੁਹਾਨੂੰ ਇਹ ਹੈ ਵੀ ਚਾਈਨਾ ਨੇ LAC ਦੇ ਉੱਤੇ ਧਾਵਾ ਬੋਲ ਕੇ ਤੁਹਾਡੀ ਜ਼ਮੀਨ ਖੋਹੀ ਹੈ, ਬੋਲੋ ਮੂੰਹੋਂ। ਫਿਰ ਮੰਦਰਾਂ ਚੋਂ ਤੇ ਦੂਜੇ ਤੀਜੇ ਤਾਂ ਹੋਇਆ ਜੀ ਮੂਰਤੀਆਂ ਹਟਾ ਦਿਓ, ਉਹਨਾਂ ਨੇ ਕਿਹਾ ਫਿਰ ਤਾਂ ਭਗਵਾਨ ਹੀ ਕੋਈ ਨਹੀਂ ਬਚੇਗਾ, ਸਾਰੇ ਮੰਦਰਾਂ 'ਚ ਤਾਂ ਚੀਨ ਦੀਆਂ ਬਣੀਆਂ ਮੂਰਤੀਆਂ। ਐਪਾਂ ਹਟਾਤੀਆਂ ਜੀ, ਇਹ ਅਸੀਂ ਐਪ ਹਟਾਤੀ, ਉਹ ਹਟਾਤੀ, ਲੇਕਿਨ ਵਪਾਰ ਇਹਨਾਂ 4 ਸਾਲਾਂ 'ਚ ਹਰ ਸਾਲ 5 ਬਿਲੀਅਨ ਵੱਧ ਜਾਂਦਾ। ਤੇ ਇਹਦਾ ਮਤਲਬ ਇਹ ਹੈ ਵੀ ਕਿਸੇ ਕੰਢੇ ਤੇ ਤਾਂ ਝੂਠ ਹੈ। ਚੀਨ ਤਾਂ ਝੂਠ ਨਹੀਂ, ਚੀਨ ਨੂੰ ਤਾਂ ਵਪਾਰ ਮਿਲ ਰਿਹਾ। ਚਾਈਨਾ ਤਾਂ ਜਿਹੜਾ ਇਹ ਸਾਰੇ ਦੇ ਮਾਮਲੇ 'ਚ ਇਹ ਵੀ ਉਹਨਾਂ ਨੂੰ ਕਹਿੰਦਾ ਕਿ ਭਾਈ ਅਸੀਂ ਤੁਹਾਡੀ ਜੋ ਤੁਸੀਂ ਕਸ਼ਮੀਰ 'ਚ ਕੀਤਾ, 2019 ਅਸੀਂ ਨਹੀਂ ਮੰਨਦੇ ਉਹਨੂੰ, ਔਰ ਲਦਾਖ ਜਿਹੜਾ ਇਹ ਵੀ ਸਾਡਾ ਹਿੱਸਾ ਹੈ, ਅਰੁਣਾਚਲ ਪ੍ਰਦੇਸ਼ ਵੀ ਸਾਡਾ ਹਿੱਸਾ ਹੈ। ਹੁਣ ਉਹ ਤਾਂ ਈਵਨ ਇਹਨਾਂ ਦੋਨਾਂ ਨੂੰ ਵੀ ਚਾਈਨਾ ਦਾ ਹਿੱਸਾ ਮੰਨਦੇ, ਉਹ ਕਹਿੰਦੇ ਨੇ ਸਾਊਥ ਤਿੱਬਤ, ਅਰੁਣਾਚਲ ਪ੍ਰਦੇਸ਼ ਨੂੰ, ਲੇਕਿਨ ਇਹਨਾਂ ਦੀ ਇੰਨੀ ਹਿੰਮਤ ਨਹੀਂ ਕਿ ਇਹ ਕਹਿਣ ਕਿ ਜੀ ਸਾਡਾ ਏਰੀਆ ਤੁਸੀਂ ਅਗਰੈਸਰ ਹੋ। ਤੇ ਤੁਸੀਂ ਕਹੀ ਜਾਓ ਜੀ LAC ਦਾ ਬਹੁਤ ਰਿਸਪੈਕਟ ਕਰੋ, ਉਹ ਕਹਿੰਦਾ ਜੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਅਸੀਂ ਤੁਹਾਡੀ ਤਰ੍ਹਾਂ ਥਾਲੀ ਦੇ ਵਿੱਚ ਦੀਵੇ ਬਾਲ ਕੇ ਕੋਈ ਧੂਫ ਬੱਤੀ ਨਹੀਂ ਕਰਦੇ, ਰਿਸਪੈਕਟ ਅਸੀਂ ਬਹੁਤ ਕਰਦੇ ਹਾਂ LAC ਦਾ। ਸੋ ਇਹ ਆਪਣੇ ਲੋਕਾਂ ਨਾਲ ਵੀ ਧੋਖਾ ਕਰ ਰਹੇ ਨੇ, ਇੰਟਰਨੈਸ਼ਨਲੀ ਕਿਹਨੂੰ ਧੋਖਾ ਦੇ ਰਹੇ ਨੇ?
ਬਿਲਕੁਲ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।